ਮੈਂ JK News Punjabi ਤੋਂ ਜੋਗਿੰਦਰ ਜੀ, ਐਡੀਟਰ ਜੇਕੇ ਨਿਊਜ਼ ਦੇ, ਸਾਡੇ ਕੋਲ ਆਏ ਨੇ ਦਫ਼ਤਰ ਵਿਖੇ। ਇਹਨਾਂ ਨੇ ਪੁੱਛਿਆ ਕਿ ਤੁਹਾਡੀਆਂ ਰਾਈਸ ਮਿਲਰ ਦੀਆਂ ਕੀ ਕੀ ਡਿਮਾਂਡਸ ਨੇ ਅਤੇ ਕੀ ਕੀ ਦੁੱਖ ਤਕਲੀਫਾਂ ਨੇ, ਵੀ ਸਾਡੇ ਨਾਲ ਸ਼ੇਅਰ ਕਰੋ। ਤਾਂ ਸਾਡੀਆਂ ਇੱਕ ਹੀ ਦੁੱਖ ਤਕਲੀਫ ਹੈ ਵੀ ਮੈਂ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ, ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਨੂੰ, ਭਾਰਤ ਸਰਕਾਰ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜਾ ਇਹ ਸਾਡਾ ਚਾਵਲ ਦਾ ਸੀਜ਼ਨ ਹੈ, ਇਹ ਇਕੱਤੀ ਮਾਰਚ ਤੱਕ ਦਾ ਹੁੰਦਾ। ਉਸ ਤੋਂ ਬਾਅਦ ਇਸ ਦੇ ਲੇਬਰਾਂ ਦੇ, ਇਸ ਦੇ ਡੈਮਰੇਜ, ਇਸ ਦੇ ਹੋਰ ਬਹੁਤ ਨਜਾਇਜ਼ ਖਰਚੇ ਵੱਧ ਜਾਂਦੇ ਹਨ। ਜੀਰੀ ਨਜਾਇਜ਼ ਚੋਲ ਅਤੇ ਚੌਲ ਨਜਾਇਜ਼ ਸੁੱਕ ਜਾਂਦਾ ਹੈ, ਜਿਹਦਾ ਸਾਨੂੰ ਕੋਈ ਕੰਪਨਸੇਸ਼ਨ ਨਹੀਂ ਸਰਕਾਰਾਂ ਦਿੰਦੀਆਂ। ਅਸੀਂ ਕੋਈ ਕੰਪਨਸੇਸ਼ਨ ਨਹੀਂ ਮੰਗਦੇ, ਅਸੀਂ ਤਾਂ ਸਿਰਫ ਇੱਕ ਜਗ੍ਹਾ ਦਾ ਸਾਡਾ ਮੇਨ ਮੁੱਦਾ ਹੈ ਵੀ ਸਾਡੀ ਇਹ ਜਗ੍ਹਾ ਕਰਾ ਕੇ ਭਾਰਤ ਸਰਕਾਰ ਨੂੰ ਬੇਨਤੀ ਕਰੇ ਪੰਜਾਬ ਸਰਕਾਰ, ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਸਾਡੀ ਜਿਹੜੀ ਜਗ੍ਹਾ ਦਾ ਹੱਲ ਹੈ, ਇਹਨੂੰ ਜਲਦ ਤੋਂ ਜਲਦ ਕਰਵਾਇਆ ਜਾਵੇ। ਆਗਾਮੀ ਸੀਜ਼ਨ ਵੀ ਜਲਦੀ ਹੀ ਸਟਾਰਟ ਹੋਣ ਵਾਲਾ ਹੈ। ਉਸ ਤੋਂ ਬਾਅਦ ਫਿਰ ਇਹ ਇੱਕ ਵਿਸ਼ੇਸ਼ ਤੌਰ 'ਤੇ ਪਿਛਲੀ ਵਾਰ ਬੜੀਆਂ ਦਿੱਕਤਾਂ ਆਈਆਂ ਸੀ, ਡੇਢ ਡੇਢ ਦੋ ਦੋ ਮਹੀਨੇ ਜੀਰੀਆਂ ਨਹੀਂ ਚੱਕੀਆਂ ਗਈਆਂ ਸੀ। ਇਹ ਇੱਕ ਮਜਬੂਰੀ ਬਣ ਜਾਊਗੀ ਸ਼ੈਲਰ ਵਾਲਿਆਂ ਦੀ, ਜਦ ਕਿ ਉਹਨਾਂ ਦਾ ਪੁਰਾਣਾ ਝੋਨਾ ਨਹੀਂ ਚੱਕਿਆ ਗਿਆ, ਪੁਰਾਣਾ ਉਹਨਾਂ ਦਾ ਚਾਵਲ ਨਹੀਂ ਲੱਗਿਆ, ਤਾਂ ਬਾਅਦ ਦੇ ਵਿੱਚ ਗੱਲ ਇਹ ਸਾਰਾ ਪ੍ਰੈਸ਼ਰ ਸੈਲਰ ਵਾਲਿਆਂ 'ਤੇ ਬਣ ਜਾਂਦਾ ਹੈ। ਜੇ ਪੰਜਾਬ ਸਰਕਾਰ ਅੱਜ ਹੀ ਧਿਆਨ ਦੇਵੇ, ਔਰ ਅੱਜ ਨਹੀਂ, ਅੱਜ ਤੋਂ ਤਿੰਨ ਮਹੀਨੇ ਪਹਿਲਾਂ ਖਤਮ ਹੋਣਾ ਚਾਹੀਦਾ ਸੀ ਸੀਜ਼ਨ। ਅਸੀਂ ਤਾਂ ਫਿਰ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਪੁਰਜੋਰ ਅਪੀਲ ਸਾਡੀ ਇਹੀ ਹੈ ਵੀ ਸਾਡੀ ਸਪੇਸ ਬਣਾਈ ਜਾਵੇ। ਸਾਰੇ ਹੀ ਮਿਲਰ ਬਹੁਤ ਪਰੇਸ਼ਾਨ ਨੇ। ਸੁਨਾਮ ਦੇ ਵਿੱਚ ਲਗਭਗ ਇੱਕ ਸੌ ਅੱਸੀ ਮਿਲਰ ਕੰਮ ਕਰਦੇ ਹਨ। ਸਭ ਤੋਂ ਵੱਡਾ ਡਿਸਟ੍ਰਿਕਟ ਸੰਗਰੂਰ ਕੀ, ਮੈਂ ਪੰਜਾਬ 'ਚ ਵੀ ਕਹਿ ਲਓ, ਸਭ ਤੋਂ ਵੱਡਾ ਸਟੇਸ਼ਨ ਹੈ। ਸਭ ਤੋਂ ਜ਼ਿਆਦਾ ਪਾਰਟੀਆਂ ਉਰੇ ਕੰਮ ਕਰਦੀਆਂ ਨੇ ਔਰ ਸਭ ਤੋਂ ਘੱਟ ਸਪੇਸ ਉਰੇ ਬਣੀ ਹੈ। ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ, ਸ਼੍ਰੀ ਭਗਵਾਨ ਦਾਸ ਅਰੋੜਾ ਜੀ ਦੇ ਬੇਟੇ ਅਮਨ ਅਰੋੜਾ ਜੀ ਨੂੰ, ਕੈਬਨਿਟ ਮਿਨਿਸਟਰ ਪੰਜਾਬ ਨੇ ਜੀ, ਸਾਡਾ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਕਿ ਸਾਨੂੰ ਜਗ੍ਹਾ ਦਾ ਪ੍ਰਬੰਧ ਕਰਾਇਆ ਜਾਵੇ ਤਾਂ ਜੋ ਅਸੀਂ ਆਪਣਾ ਚਾਵਲ ਆਰਾਮ ਨਾਲ ਲਗਾ ਸਕੀਏ। ਧੰਨਵਾਦ।